ਰਾਜਵੀਰ ਜਵੰਦਾ ਦੀ ਇੱਕ ਚੀਜ਼ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ, ਆਖਰੀ ਨਿਸ਼ਾਨੀ, ਜੋ ਕਿ ਰਾਜਵੀਰ ਜਵੰਦਾ ਨੇ ਬੜੇ ਹੀ ਪਿਆਰ ਦੇ ਨਾਲ ਖਰੀਦੀ ਸੀ ਆਪਣੀ ਡਿਫੈਂਡਰ ਗੱਡੀ। ਤਾਂ ਇਹ ਤਸਵੀਰਾਂ ਦੇਖੋ, ਇਸੇ ਗੱਡੀ ਦੇ ਵਿੱਚ ਰਾਜਵੀਰ ਜਵੰਦਾ ਹਮੇਸ਼ਾ ਸ਼ੋਅ ਲਾਉਣ ਵਾਸਤੇ ਜਾਂਦਾ ਸੀ ਤੇ ਥੋੜ੍ਹੀ ਦੇਰ ਪਹਿਲਾਂ ਹੀ ਉਹਨਾਂ ਨੇ ਜਿਹੜੀ ਰਾਜਵੀਰ ਜਵੰਦਾ ਨੇ ਇਹ ਡਿਫੈਂਡਰ ਗੱਡੀ ਖਰੀਦੀ ਸੀ। ਕਾਫੀ ਸ਼ੌਕ ਉਹਨਾਂ ਨੂੰ ਗੱਡੀਆਂ ਦਾ, ਮੋਟਰਸਾਈਕਲਾਂ ਦਾ ਸੀ ਤੇ ਡਿਫੈਂਡਰ ਗੱਡੀ ਤੁਸੀਂ ਦੇਖੋ ਕਿ ਹੁਣ ਰਾਜਵੀਰ ਜਵੰਦਾ ਦੀ ਉਸ ਸੀਟ ਲਈ ਉਡੀਕ ਕਰ ਰਹੀ ਹੈ ਕਿ ਜਿਸ ਦੇ ਉੱਤੇ ਬੈਠ ਕੇ ਰਾਜਵੀਰ ਜਵੰਦਾ ਜਾਂਦਾ ਸੀ, ਕਿਉਂਕਿ ਰਾਜਵੀਰ ਜਵੰਦਾ ਦੇ ਸ਼ੌਂਕ ਜੇ ਆਪਾਂ ਗੱਲ ਕਰੀਏ ਤਾਂ ਕਾਫੀ ਵੱਖਰੇ ਸੀ, ਕਿਉਂਕਿ ਉਹਨਾਂ ਨੇ ਜੇ ਆਪਾਂ ਗੱਲ ਕਰੀਏ ਡਿਫੈਂਡਰ ਗੱਡੀ ਜਾਂ ਫਿਰ 27 ਲੱਖ ਰੁਪਏ ਦਾ ਮੋਟਰਸਾਈਕਲ ਜਿਹੜਾ ਹੁਣ ਹੁਣੇ ਖਰੀਦਿਆ ਸੀ। ਉਸ ਤੋਂ ਬਾਅਦ ਜਾ ਕੇ ਉਹਨਾਂ ਦੀ ਗੱਲ ਕਰੀਏ ਤਾਂ ਇਹ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਡਿਫੈਂਡਰ ਗੱਡੀ ਦੇ ਨਾਲ ਉਹਨਾਂ ਦਾ ਕਾਫੀ ਮੋਹ ਦੇਖਣ ਨੂੰ ਮਿਲਦਾ ਸੀ। ਜਦੋਂ ਵੀ ਅਸੀਂ ਦੇਖਿਆ ਤਾਂ ਇਹ ਦਿਖਾਣੀ ਇੱਧਰ, ਇਹ ਤੁਸੀਂ ਦੇਖੋ ਕਿ ਇਹ ਡਿਫੈਂਡਰ ਗੱਡੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਏ ਤਾਂ ਇਸ ਦੇ ਵਿੱਚ ਹਮੇਸ਼ਾ ਤੁਸੀਂ ਦੇਖੋਗੇ ਕਿ ਸੋਸ਼ਲ ਮੀਡੀਆ 'ਤੇ ਕਾਫੀ ਵੀਡੀਓ ਵਾਇਰਲ ਰਾਜਵੀਰ ਜਵੰਦਾ ਦੀ ਹੁੰਦੀਆਂ ਸੀ ਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਰਾਜਵੀਰ ਜਵੰਦਾ ਤੇ ਇੱਧਰ ਹੈਪੀ ਰਾਏਕੋਟੀ ਸਾਡੇ ਆਏ ਨੇ, ਤਾਂ ਤੁਸੀਂ ਦੇਖੋ ਕਿ ਹੈਪੀ ਰਾਏਕੋਟੀ ਵੀ ਜਿਹੜੇ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਸੀ। ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਨਾਲ ਦੀ ਨਾਲ, ਕਿਉਂਕਿ ਜੇ ਆਪਾਂ ਗੱਲ ਕਰੀਏ ਰਾਜਵੀਰ ਜਵੰਦਾ, ਰਾਜਵੀਰ ਜਵੰਦਾ ਬਹੁਤ ਹੀ ਜਿਹੜੇ ਇੱਕ ਅਲੱਗ ਤੋਂ ਕਲਾਕਾਰ ਸੀ, ਜੋ ਕਿ ਕਾਫੀ ਕੁਛ ਸਿਖਾ ਗਏ ਨੇ ਕਲਾਕਾਰਾਂ ਨੂੰ, ਕਿਸ ਤਰੀਕੇ ਦੀ ਗਾਇਕੀ ਕਰਨੀ ਹੈ, ਕਿਸ ਤਰੀਕੇ ਦਾ ਲੋਕਾਂ ਦੇ ਵਿੱਚ ਵਿਚਰਨਾ ਹੈ। ਕਿਉਂਕਿ ਰਾਜਵੀਰ ਜਵੰਦਾ ਦੀ ਗੱਲ ਕਰੀਏ ਤਾਂ ਰਾਜਵੀਰ ਜਵੰਦਾ ਬਹੁਤ ਹੀ ਸੁਰੀਲੇ ਤੇ ਨਾਲ ਦੀ ਨਾਲ ਬਹੁਤ ਹੀ ਹੋਣਹਾਰ ਇਸ ਤਰੀਕੇ ਦੇ ਕਲਾਕਾਰ ਸੀ, ਜਿਨ੍ਹਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਹੀ ਪ੍ਰਸਿੱਧੀ ਖੱਟ ਲਈ ਸੀ, ਜਿਨ੍ਹਾਂ ਨੂੰ ਲੈ ਕੇ ਕਾਫੀ ਕਲਾਕਾਰਾਂ ਦੀ ਗੱਲ ਕਰੀਏ ਤਾਂ ਕਾਫੀ ਕਲਾਕਾਰ ਉਹਨਾਂ ਦੇ ਨਾਲ ਹਮੇਸ਼ਾ ਮਿਲਦੇ ਰਹਿੰਦੇ ਸੀ, ਕਦੇ ਕੈਨੇਡਾ, ਅਮਰੀਕਾ ਦੇ ਸ਼ੋਅ ਦੇ ਵਿੱਚ। ਰਾਜਵੀਰ ਜਵੰਦਾ ਦੀ ਆਪਾਂ ਗੱਡੀ ਦੀ ਗੱਲ ਕਰੀਏ ਤਾਂ ਰਾਜਵੀਰ ਜਵੰਦਾ ਦੀ ਆਹ ਗੱਡੀ ਹੈ ਡਿਫੈਂਡਰ, ਜਿਸ ਗੱਡੀ ਦੇ ਉੱਤੇ ਰਾਜਵੀਰ ਜਵੰਦਾ ਸ਼ੋਅ ਲਾਉਣ ਵਾਸਤੇ ਜਾਂਦਾ ਸੀ ਤੇ ਨਾਲ ਦੀ ਨਾਲ ਰਾਜਵੀਰ ਜਵੰਦਾ ਹਮੇਸ਼ਾ ਤੁਸੀਂ ਦੇਖਿਆ ਹੋਵੇਗਾ ਸੋਸ਼ਲ ਮੀਡੀਆ 'ਤੇ ਕਾਫੀ ਉਹਨਾਂ ਦੀ ਵੀਡੀਓ ਵਾਇਰਲ ਹੁੰਦੀਆਂ ਸੀ, ਜਦੋਂ ਰਾਜਵੀਰ ਜਵੰਦਾ ਗੱਡੀ ਦੇ ਵਿੱਚ ਬੈਠ ਕੇ ਕਈ ਵਾਰ ਮਹੰਤਾਂ ਨੂੰ, ਕਈ ਵਾਰ ਬੱਚਿਆਂ ਨੂੰ ਪਿਆਰ ਕਰਦੇ ਵੀ ਨਜ਼ਰ ਆਏ ਸੀ, ਕਿਉਂਕਿ ਮਹੰਤਾਂ ਦੇ ਨਾਲ ਇੱਕ ਮਜ਼ਾਕੀਆ ਤੌਰ 'ਤੇ ਵੀ ਉਹਨਾਂ ਨੇ ਵੀਡੀਓ ਬਣਾਈਆਂ ਸੀ। ਤੇ ਰਾਜਵੀਰ ਜਵੰਦਾ ਦੀ ਦੂਜੇ ਪਾਸੇ ਤੋਂ ਵੀ ਤਸਵੀਰ ਦਿਖਾ ਦਿਓ ਡਿਫੈਂਡਰ ਦੀ ਘੁੰਮ ਕੇ, ਕਿਉਂਕਿ ਜਿਹੜੇ ਸਾਡੇ ਦਰਸ਼ਕ ਦੇਖੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਰਾਜਵੀਰ ਜਵੰਦਾ ਦੀ ਆਖਰੀ ਨਿਸ਼ਾਨੀ, ਜੋ ਕਿ ਇਸ ਨਿਸ਼ਾਨੀ ਦੇ ਨਾਲ ਹਮੇਸ਼ਾ ਤੁਸੀਂ ਦੇਖੋ ਕਿ ਰਾਜਵੀਰ ਜਵੰਦਾ ਦਿਖਦੇ ਨਜ਼ਰ ਆਉਂਦੇ ਸੀ, ਕਿਉਂਕਿ ਉਹਨਾਂ ਦੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਦੇ ਪਰਿਵਾਰਕ ਮੈਂਬਰ, ਬੱਚੇ ਵੀ ਇਸ ਗੱਡੀ ਦੇ ਵਿੱਚ ਘੁੰਮਦੇ ਸੀ। ਪਰ ਕੀ ਪਤਾ ਸੀ ਕਿ ਇਹ ਥੋੜ੍ਹੇ ਸਮਿਆਂ ਦੇ ਬਾਅਦ ਹੀ ਉਹਨਾਂ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਜਾਣਾ। ਕਾਫੀ ਜੰਗ ਉਹਨਾਂ ਨੇ ਲੜੀ ਹੈ, ਕਾਫੀ ਉਹਨਾਂ ਦੇ ਜੇ ਆਪਾਂ ਗੱਲ ਕਰੀਏ ਚਾਹੁਣ ਵਾਲੇ ਦੇ ਮਨ ਦੇ ਵਿੱਚ ਨਿਰਾਸ਼ਾ ਹੋਈ ਹੈ ਕਿ ਮੌਤ ਨੇ ਜਿੱਤ ਪ੍ਰਾਪਤ ਕਰ ਲਈ ਹੈ, ਪਰ ਜ਼ਿੰਦਗੀ ਹਾਰ ਗਈ ਹੈ। ਇਸ ਤਰੀਕੇ ਦੀ ਤਸਵੀਰ ਜਿਹੜੀ ਸਾਹਮਣੇ ਆਈ ਹੈ, ਸਵੇਰ ਤੋਂ ਹੀ ਜਦੋਂ ਖਬਰਾਂ ਵਾਇਰਲ ਹੋਈਆਂ ਤਾਂ ਉਹਨਾਂ ਦੇ ਸਾਥੀ ਕਲਾਕਾਰ, ਨਾਮੀ ਗਾਇਕ ਜਿਹੜੇ ਪਹਿਲਾਂ ਫੋਰਟਿਸ ਹਸਪੀਟਲ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਸੈਕਟਰ 71 ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਸੀ, ਕਿਉਂਕਿ ਰਾਜਵੀਰ ਜਵੰਦਾ ਬਹੁਤ ਹੀ ਜੇ ਆਪਾਂ ਗੱਲ ਕਰੀਏ ਤਾਂ ਮਿਲਣਸਾਰ, ਫਿਰ ਤੁਹਾਨੂੰ ਦੱਸ ਰਹੇ ਹਾਂ ਕਿ ਮਿਲਣਸਾਰ ਸੀ, ਕਿਉਂਕਿ ਕੋਈ ਉਹ ਕਲਾਕਾਰ ਹੋਵੇਗਾ ਜਿਹੜਾ ਉਹਨਾਂ ਦੇ ਐਕਸੀਡੈਂਟ ਹੋਣ ਤੋਂ ਬਾਅਦ ਉਹਨਾਂ ਦੇ ਕੋਲ ਨਾ ਪਹੁੰਚਿਆ ਹੋਵੇ, ਕਿਉਂਕਿ ਉਹਨਾਂ ਦੇ ਜਿਹੜੇ ਹਰ ਕਲਾਕਾਰ ਨੇ ਦੁੱਖ ਦੀ ਖਬਰ ਲਈ ਹੈ। ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਅਵਾਰਾ ਪਸ਼ੂ, ਜਿਹੜੇ ਅਵਾਰਾ ਪਸ਼ੂਆਂ ਕਾਰਨ ਇਸ ਤਰੀਕੇ ਦੀ ਜਿਹੜੇ ਐਕਸੀਡੈਂਟ ਹੁੰਦੇ ਨੇ, ਭਾਵੇਂ ਕਿ ਇਹ ਇੱਕ ਨਾਮੀ ਗਾਇਕ ਸੀ ਤਾਂ ਕਰਕੇ ਕਾਫੀ ਮੀਡੀਆ ਦੇ ਵਿੱਚ ਆਇਆ ਗਿਆ, ਪਰ ਜਿਹੜੇ ਆਮ ਲੋਕ ਨੇ, ਜਿਨ੍ਹਾਂ ਆਮ ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ, ਉਹਨਾਂ ਵਾਸਤੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿਤੇ ਨਾ ਕਿਤੇ ਜਿਹੜੀਆਂ ਅਵਾਰਾ ਪਸ਼ੂਆਂ ਦੇ ਕੋਈ ਕਾਨੂੰਨ ਜਾਂ ਫਿਰ ਕੋਈ ਨਾ ਕੋਈ ਇਸ ਤਰੀਕੇ ਦੀ ਸੰਸਥਾ ਬਣਨੀ ਚਾਹੀਦੀ ਹੈ, ਜਿਹਦੇ ਨਾਲ ਕਿ ਉਹਨਾਂ ਦਾ ਪੱਕਾ ਇਲਾਜ ਜਿਹੜਾ ਹੋ ਸਕੇ, ਪੱਕਾ ਉਹਨਾਂ ਦਾ ਕਿਤੇ ਨਾ ਕਿਤੇ ਬਸੇਰਾ ਹੋ ਸਕੇ। ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾਵਾਂਗੇ, ਜਿੱਥੇ ਕਿ ਨਾਮੀ ਗਾਇਕ ਜਿਹੜੇ ਉਹਨਾਂ ਦੇ ਪਹੁੰਚ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਕਿਉਂਕਿ ਲਗਾਤਾਰ ਜਗ੍ਹਾ ਉੱਤੇ ਉਹਨਾਂ ਦੇ ਸਾਥੀ ਕਲਾਕਾਰ ਪਹੁੰਚਣੇ ਸ਼ੁਰੂ ਹੋ ਗਏ ਨੇ। ਇਹ ਤਸਵੀਰ ਤੁਹਾਨੂੰ ਰਾਜਵੀਰ ਜਵੰਦਾ ਦੇ ਘਰ ਤੋਂ ਲਾਈਵ ਦਿਖਾ ਰਹੇ ਹਾਂ, ਜਿੱਥੇ ਕਿ ਪਲ ਪਲ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।